ਨਾ ਸਿਰਫ ਪੋਲੀਟੀਕਲੀ, ਅਸੀਂ ਪੋਲੀਟੀਕਲੀ ਤਾਂ ਅਖੀਰ ਦੇ ਵਿੱਚ ਸੋਚਾਂਗੇ, ਪਹਿਲਾਂ ਸਿਧਾਂਤਕ ਤੌਰ ਦੇ ਉੱਤੇ, ਉਸ ਤੋਂ ਬਾਅਦ ਪ੍ਰਚਾਰਕ ਤੌਰ ਦੇ ਉੱਤੇ ਵੀ ਤਗੜਾ ਹੋਣਾ ਪਵੇਗਾ ਸ਼੍ਰੋਮਣੀ ਅਕਾਲੀ ਦਲ ਨੂੰ। ਅਤੇ ਜੇਕਰ ਇਹਨਾਂ ਦੋਹਾਂ ਲੀਹਾਂ ਨੂੰ ਪੈਰਲਲੀ ਚਲਾਏਗਾ ਤੇ ਪੋਲੀਟੀਕਲੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਉੱਭਰਨਾ ਤੈਅ ਹੈ। ਲੇਕਿਨ ਉਸ ਦੇ ਲਈ ਜ਼ਰੂਰੀ ਹੈ ਇੱਕ ਸੱਚੀ ਨੀਅਤ ਦਾ ਹੋਣਾ, ਉਸ ਦੇ ਲਈ ਇੱਕ ਜ਼ਰੂਰੀ ਹੈ ਆਪਣੀ ਸਮਰਪਤਾ, ਆਪਣੇ ਆਪ ਨੂੰ ਸਮਰਪਣ ਕਰ ਦੇਣਾ ਕੌਮ ਪ੍ਰਤੀ, ਧਰਮ ਪ੍ਰਤੀ, ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ। ਤੇ ਇਹ ਨਾ ਸੋਚਣਾ ਕਿ ਹਾਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਹਾਂ, ਇਹ ਨਾ ਸੋਚਣਾ ਕਿ ਸ਼੍ਰੋਮਣੀ ਕਮੇਟੀ ਵਾਂਗ ਹੀ ਸਰਕਾਰਾਂ ਚਲਾਈਆਂ ਜਾ ਸਕਦੀਆਂ ਨੇ, ਇਹ ਨਾ ਸੋਚਣਾ ਕਿ ਸਰਕਾਰਾਂ ਬਣਾਉਣ ਤੋਂ ਬਾਅਦ ਵੀ ਸਿੱਖਾਂ ਦੇ ਉਹ ਤਮਾਮ ਮਸਲੇ ਭੁੱਲ ਜਾਣੇ। ਜੇਕਰ ਅਜਿਹਾ ਕੋਈ ਵੀ ਸੋਚੇ, ਭਾਵੇਂ ਬਾਦਲ ਦਾ ਧੜਾ, ਭਾਵੇਂ ਬਾਗੀਆਂ ਦਾ ਧੜਾ, ਤੇ ਨਿਗਾਰ ਹਮੇਸ਼ਾ ਆਂਦਾ ਰਹੇਗਾ। ਹੋ ਸਕਦਾ ਇਸ ਤੋਂ ਵੀ ਨਿਗਾਰ ਕਾਉਂਸਲਿੰਗ ਕਾਉਂਸਲਰਾਂ ਦੇ ਵੀ ਇਲੈਕਸ਼ਨ ਹਾਰ ਜੇ, ਪੰਚਾਇਤੀ ਇਲੈਕਸ਼ਨ ਵੀ ਹਾਰ ਜੇ ਸ਼੍ਰੋਮਣੀ ਅਕਾਲੀ ਦਲ, ਇਹ ਵੀ ਸੰਭਵ ਹੈ। ਅਖੀਰ ਦੇ ਵਿੱਚ ਇੱਕ ਹੋਰ ਚੀਜ਼ ਹੈ ਜਿਸ ਦੇ ਵੱਲ ਧਿਆਨ ਦੇਣਾ ਬਣਦਾ ਹੈ ਕਿ ਸਿੱਖ ਸੰਗਤ ਇਹਨਾਂ ਤਮਾਮ ਵਿਸ਼ਿਆਂ ਨੂੰ, ਇਸ ਤਮਾਮ ਪਰਿਸਥਿਤੀਆਂ ਨੂੰ ਕਿਸ ਤਰੀਕੇ ਦੇ ਨਾਲ ਵੇਖੇ। ਇੱਕ ਇਸ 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 ਵੇਲੇ ਸਿੱਖ ਸੰਗਤ ਦਾ ਇਸ ਸਭ ਦੇ ਉੱਤੇ ਕੀ ਪੱਖ ਹੋਣਾ ਚਾਹੀਦਾ ਹੈ। ਸਿੱਖ ਸੰਗਤ ਨੇ ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਉਹ ਸਮਾਂ ਵੀ ਵੇਖਿਆ ਜਿਸ ਵੇਲੇ ਬੈਕ ਟੂ ਬੈਕ ਸਰਕਾਰਾਂ ਬਣਦੀਆਂ ਰਹੀਆਂ। ਸਾਡੀ ਸਿੱਖ ਸੰਗਤ ਨੇ ਇਹ ਵੀ ਵੇਖਿਆ ਹੈ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਸਮਾਂ ਉਹ ਵੀ ਸੀਗਾ ਕਿ ਜਿਸ ਵੇਲੇ ਇਸੇ ਕੌਮੀ ਪਾਰਟੀ ਨੂੰ, ਪੰਜਾਬ ਦੀ ਕੌਮੀ ਪਾਰਟੀ ਨੂੰ ਪੰਜਾਬ ਦੀ ਪਾਰਟੀ ਬਣਾ ਦਿੱਤਾ ਗਿਆ। ਪੰਜਾਬ ਦੇ ਲੋਕਾਂ ਨੇ ਉਹ ਵੀ ਵੇਲਾ ਵੇਖਿਆ ਕਿ ਜਿਸ ਵੇਲੇ ਇਸ ਪਾਰਟੀ ਨੂੰ ਕਈ ਤਰੀਕੇ ਦੀਆਂ ਘੇਰਾਬੰਦੀਆਂ ਦਾ ਸਾਹਮਣਾ ਕਰਨਾ ਪਿਆ, ਭਾਵੇਂ ਨੈਸ਼ਨਲੀ ਗੱਲ ਕਰ ਲਈ ਨੈਸ਼ਨਲ ਪਾਰਟੀਆਂ ਦੇ ਵੱਲੋਂ ਜਾਂ ਸਟੇਟ ਦੇ ਵਿੱਚ ਰਹਿੰਦੀਆਂ ਹੋਰਨਾਂ ਧਿਰਾਂ ਦੇ ਵੱਲੋਂ, ਤਾਂ ਵੀ ਆਮ ਸਿੱਖ ਸੰਗਤ ਨੇ ਇਸ ਪਾਰਟੀ ਦਾ ਸਾਥ ਨਹੀਂ ਛੱਡਿਆ। ਲੇਕਿਨ ਜਦ ਆਮ ਲੋਕਾਂ ਨੇ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਪਲੇਟਫਾਰਮ ਦੇ ਉੱਤੇ ਸਿੱਖ ਸੰਗਤ ਦੀ ਗੱਲ ਨਹੀਂ ਹੋ ਰਹੀ, ਸਿੱਖੀ ਦੀ ਗੱਲ ਨਹੀਂ ਹੋ ਰਹੀ, ਜਾਂ ਕਹਿ ਲਈਏ ਬੇਅਦਬੀਆਂ ਦੇ ਮਸਲੇ ਨੂੰ ਸਰਕਾਰ ਇੰਨੇ ਈਜ਼ੀਲੀ ਲੈ ਰਹੀ ਹੈ, ਪੰਜਾਬ ਦੇ ਵਿੱਚ ਜੋ ਮਾਈਗ੍ਰੇਸ਼ਨ ਨਿਰੰਤਰ ਉੱਥੋਂ ਦੀ ਹੋ ਰਹੀ ਹੈ ਬਾਹਰ ਮੁਲਕਾਂ ਦੇ ਵਿੱਚ, ਉਸ ਨੂੰ ਸਰਕਾਰ ਨਹੀਂ ਦੇਖ ਰਹੀ, ਪ੍ਰਚਾਰ ਨੂੰ ਲੈ ਕੇ ਢਿੱਲ ਇੰਨੀ ਵਰਤੀ ਜਾ ਰਹੀ ਹੈ, ਪੰਜਾਬ ਭਰ ਦੇ ਵਿੱਚ ਕਹਿ ਲਈਏ ਧਰਮ ਪਰਿਵਰਤਨ ਇੰਨੇ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਹੈ, ਸਿੱਖੀ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ, ਭਾਵੇਂ ਸਾਡੇ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਨ ਦੀਆਂ ਕੋਸ਼ਿਸ਼ਾਂ ਹੋਣ, ਭਾਵੇਂ ਗੁਰੂ ਘਰ ਦੇ ਵਿੱਚ ਹੋਰਨਾਂ ਹਿੰਦੂਤਵ ਜਥੇਬੰਦੀਆਂ ਦੇ ਦਖਲ ਅੰਦਾਜ਼ੀ ਹੋਵੇ, ਆਰਐਸਐਸ ਦਾ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੰਟਰਫੇਰੈਂਸ ਹੋਵੇ, ਇਹਨਾਂ ਤਮਾਮ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਸਿੱਖਾਂ ਨੇ ਆਪਣੇ ਵੱਲੋਂ ਪਾਰਟੀ ਨੂੰ ਸਮੇਂ-ਸਮੇਂ ਸਿਰ ਸਪੋਰਟ ਕੀਤੀ ਸੀ। ਲੇਕਿਨ ਜਦ ਇਹ ਤਮਾਮ ਚੀਜ਼ਾਂ ਵੇਖੀਆਂ ਤਾਂ ਲੋਕਾਂ ਨੇ ਵੀ ਪਾਰਟੀ ਤੋਂ ਪਾਰਟੀ ਤੋਂ ਨਹੀਂ, ਪਾਰਟੀ ਦੇ ਆਗੂਆਂ ਤੋਂ ਕਦਮ ਪਿੱਛੇ ਕੀਤੇ। ਪਾਰਟੀ ਦੇ ਕਈ ਵੱਡੇ ਚਿਹਰਿਆਂ ਨੂੰ ਆਮ ਸਿੱਖ ਸੰਗਤ ਜਿਤਾਉਂਦੀ ਜ਼ਰੂਰ ਆਈ ਹੈ, ਲੇਕਿਨ ਪਾਰਟੀ ਦੇ ਜੋ ਕਈ ਕਹਿ ਲਈਏ ਇੱਕ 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 ਪਰਿਵਾਰ ਨੇ ਜਿਸ ਤਰੀਕੇ ਦੇ ਨਾਲ ਪਾਰਟੀ ਨੂੰ ਪੂਰੇ ਤਰੀਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਇੱਕ ਪਰਿਵਾਰ ਨੇ ਜਿਵੇਂ ਸਮਝ ਲਿਆ ਸੀ ਕਿ ਹਾਂ ਉਹ ਨੇ ਤਾਂ ਪਾਰਟੀ ਹੈ, ਤਾਂ ਧਰਮ ਹੈ, ਤਾਂ ਅੱਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਜਾਂ ਐਸਜੀਪੀਸੀ ਦਾ ਪ੍ਰਧਾਨ ਹੋਏਗਾ। ਇਹਨਾਂ ਤਮਾਮ ਚੀਜ਼ਾਂ ਤੋਂ ਸੰਗਤ ਨੇ ਆਪਣੇ ਪੈਰ ਪਿੱਛੇ ਕੀਤੇ।